ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਉਨੱਤੀਵਾਂ। ਅਖੀਰ ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਤੀਬਰਤਾ ਨਾਲ ਉਡੀਕ ਸੀ। ਭੈਣੀ ਕਲਾਂ ਦੀਆਂ ਗਲੀਆਂ, ਸੜਕਾਂ ਤੇ ਮੰਡੀ 'ਚ ਸਵੇਰੇ ਹੀ ਪੁਲਿਸ, ਘੋੜਸਵਾਰ, ਸੀ I D ਤੇ ਹੋਰ ਏਜੰਸੀਆਂ ਦੇ ਸੈਂਕੜੇ ਮੁਲਾਜ਼ਮ ਵਰਦੀ ਤੇ ਚਿੱਟ ਕੱਪੜਿਆਂ 'ਚ ਹਰਲ-ਹਰਲ ਕਰਦੇ ਫਿਰ ਰਹੇ ਸਨ। ਮੰਡੀ ਦੇ ਫੜ 'ਚ ਲੱਗੇ ਬਿਜਲੀ ਦੇ ਖੰਭਿਆਂ ਤੇ ਜ਼ਮੀਨ ਅਧਿਕਾਰ ਅੰਦੋਲਨ ਦੇ ਝੰਡੇ ਕਿਸੇ ਅਵੱਲੇ ਉਤਸ਼ਾਹ 'ਚ ਫੜਫੜਾ ਰਹੇ ਸੀ। ਵਿਸ਼ਾਲ ਟੈਂਟ ਦੇ ਲੱਗਣ ਵੇਲੇ ਲੋਹਿਆਂ ਦੇ ਸੁੱਬਿਆਂ ਤੇ ਕਿਸੇ ਰਿਦਮ 'ਚ ਪੈਂਦੇ ਘਣਾਂ ਦੀਆਂ ਸੱਟਾਂ ਦੀ ਆਵਾਜ਼ ਕੋਈ ਗੀਤ ਛੇੜ ਰਹੀ ਸੀ। ਮੰਡੀ ਦੀ ਇੱਕ ਨੁੱਕਰੇ ਬਲਬੀਰੋ, ਸ਼ੰਕਰ ਤੇ ਦਰਜਨ ਕੁ ਹੋਰ ਕਾਰਕੁਨ ਕਿਸੇ ਗਹਿਰੀ ਵਿਚਾਰ ਚਰਚਾ 'ਚ ਵਿਅਸਤ ਸਨ। ਉਹਨਾਂ ਦੀਆਂ ਨਿਗਾਹਾਂ ਵਾਰ-ਵਾਰ ਅਲੱਗ-ਅਲੱਗ ਪਾਸਿਓਂ ਆ ਰਹੀਆਂ ਸੜਕਾਂ ਨੂੰ ਵੇਖ ਰਹੀਆਂ ਸੀ, ਜਿੱਧਰੋਂ ਹਜ਼ਾਰਾਂ ਲੋਕਾਂ ਦੇ ਆਉਣ ਦੀ ਉਮੀਦ ਸੀ। ਹਜ਼ਾਰਾਂ ਉਹ ਹੱਥ ਜਿਨ੍ਹਾਂ ਨੇ ਹਵਾ 'ਚ ਹਰਫ ਲਿਖਣੇ ਸਨ। ਹਜ਼ਾਰਾਂ ਉਹ ਬਿਆਈਆਂ ਪਾਟੇ ਪੈਰ ਜਿਨ੍ਹਾਂ ਦੀ ਕਦੇ ਰੇਤੇ ਉੱਪਰ ਵੀ ਪੈੜ ਨਹੀਂ ਸੀ ਬਣੀ, ਉਹਨਾਂ ਨੇ ਪਿੰਡ ਦੀਆਂ ਤਪਦੀਆਂ ਸੜਕਾਂ ਤੇ ਆਪਣੀਆਂ ਪੈੜਾਂ ਦੇ ਨਿਸ਼ਾਨ ਪਾਉਣ ਦੀ ਕਸਮ ਪਾਈ ਹੋਈ ਸੀ। ਉਹ ਬੁਝੀਆਂ ਉਦਾਸ ਅੱਖਾਂ ਜਿਨ੍ਹਾਂ ਨੂੰ ਕਦੇ ਨੀਂਦ ਵਿੱਚ ਵੀ ਕੋਈ ਸੁਪਨਾ ਨਹੀਂ ਸੀ ਆਉਂਦਾ, ਉਹਨਾਂ ਹੁਣ ਜਾਗਦੀਆਂ ਹੋਈਆਂ ਅੱਖਾਂ ਨਾਲ ਇੱਕ ਸਾਂਝਾ ਸੁਪਨਾ ਵੇਖਣਾ ਸੀ। ਹਾਲੇ ਨੌ ਕੁ ਹੀ ਵੱਜੇ ਹੋਣਗੇ, ਪਰ ਸੂਰਜ ਨੇ ਆਪਣੇ ਆਪ ਨੂੰ ਰੱਜ ਕੇ ਤਪਾ ਲਿਆ ਸੀ। ਉਸ ਦੀ ਇਹਨਾਂ ਮਾਸੂਮ ਲੋਕਾਂ ਨਾਲ ਦੋਸਤੀ ਜਾਂ ਦੁਸ਼ਮਣੀ ਇਹ ਤਾਂ ਨਹੀਂ ਕਹਿ ਸਕਦੇ, ਪਰ ਲੱਗਦਾ ਸੀ ਕਿ ਉਹਨੇ ਇਹਨਾਂ ਦੇ ਖੂਨ ਵਿਚਲੀ ਸਦੀਆਂ ਦੀ ਜੰਮੀ ਹੋਈ ਬਰਫ਼ ਨੂੰ ਅੱਜ ਹੀ ਖੋਰਨਾ ਸੀ। ਉਹ ਇਹਨਾਂ ਦੀਆਂ ਠੰਡੀਆਂ ਯੱਖ ਅੱਖਾਂ ਵਿੱਚ ਰੱਜ ਕੇ ਤਪਸ਼ ਭਰਨ ਤੇ ਤੁਲਿਆ ਹੋਇਆ ਸੀ। ਸੂਰਜ ਦੇ ਮਨ ਵਿੱਚ ਕੀ ਸੀ, ਕਹਿਣਾ ਬੜਾ ਮੁਸ਼ਕਿਲ ਸੀ, ਪਰ ਜੋ ਵੀ ਸੀ ਉਹ ਹੈ ਸੀ ਬੜਾ ਖਤਰਨਾਕ। ਹਰੇਕ ਆਦਮੀ ਦੇ ਮੱਥੇ 'ਚੋਂ ਪਸੀਨਾ ਪਾਣੀ ਵਾਂਗ ਚੋ ਰਿਹਾ ਸੀ। ਹਰੇਕ ਦਾ ਜਿਸਮ ਭੱਠੀ ਵਾਂਗ ਤਪ ਰਿਹਾ ਸੀ। ਦਸ ਕੁ ਵਜੇ ਧੌਲੇ ਵਾਲੇ ਪਾਸਿਓਂ ਨਾਅਰੇ ਮਾਰਦਾ ਔਰਤਾਂ ਦਾ ਪਹਿਲਾ ਟਰੱਕ ਟੈਂਟ ਕੋਲ ਆ ਕੇ ਰੁਕਿਆ। ਵੇਖਦੇ ਹੀ ਵੇਖਦੇ ਹਜ਼ਾਰਾਂ ਮਰਦ, ਔਰਤਾਂ, ਨੌਜਵਾਨ, ਬੱਚੇ, ਬੁੱਢੇ ਅਲੱਗ-ਅਲੱਗ ਦਿਸ਼ਾਵਾਂ 'ਚੋਂ ਆ ਰਹੇ ਸੀ। ਪੁਲਿਸ ਦੇ ਘੋੜੇ ਪਿੰਡ ਦੀਆਂ ਗਲੀਆਂ 'ਚ ਮਟਰ ਗਸ਼ਤੀ ਕਰ ਰਹੇ ਸੀ। ਚਿੱਟ ਕੱਪੜਿਆਂ 'ਚ ਫਿਰਦੇ ਸੀ I D ਵਾਲੇ ਸਥਾਨਕ ਆਗੂਆਂ ਨਾਲ ਹੱਥ ਮਿਲਾ ਕੇ ਕੋਈ ਉੱਗ-ਸੁੱਗ ਕੱਢਣ ਲਈ ਹੱਥ ਪੈਰ ਮਾਰ ਰਹੇ ਸੀ। ਇੱਕ ਛੋਟੇ ਹਾਥੀ 'ਚੋਂ ਮੋਹਕਮ, ਦੀਪਕ, ਵੀਰਾਂ ਤਿੰਨੇ ਇਕੱਠੇ ਹੀ ਉਤਰੇ। ਉਹ ਕਾਫੀ ਖੁਸ਼ ਦਿਖਾਈ ਦੇ ਰਹੇ ਸੀ। ਵੀਰਾਂ ਦੇ ਚਿਹਰੇ ਤੇ ਨਾ ਕੋਈ ਉਤੇਜਨਾ ਸੀ, ਨਾ ਹੀ ਤਣਾਅ। ਉਹ ਪਿੰਡ ਦੀਆਂ ਔਰਤਾਂ ਨੂੰ ਜੱਫੀਆਂ ਪਾ ਕੇ ਮਿਲ ਰਹੀ ਸੀ। ਵੱਖ-ਵੱਖ ਪਿੰਡਾਂ 'ਚੋਂ ਆਈਆਂ ਪਸੀਨੇ ਨਾਲ ਗੱਚ ਔਰਤਾਂ ਨੂੰ ਮਿਲਦੇ-ਮਿਲਦੇ ਉਸਦੇ ਆਪਣੇ ਕੁੜਤੇ 'ਚੋਂ ਵੀ ਇੱਕ ਖਾਸ ਕਿਸਮ ਦੀ ਗੰਧ ਆਉਣ ਲੱਗ ਪਈ ਸੀ, ਜਿਸ ਦੀ ਉਹ ਬਚਪਨ ਤੋਂ ਆਦੀ ਸੀ। ਮੋਹਕਮ ਪਿੰਡਾਂ 'ਚੋਂ ਆਏ ਵਲੰਟੀਅਰਾਂ ਨੂੰ ਉਹਨਾਂ ਦੇ ਕੰਮ ਸਮਝਾ ਰਿਹਾ ਸੀ। ਦੀਪਕ ਆਲੇ-ਦੁਆਲੇ ਫਿਰਦਾ ਅਲੱਗ-ਅਲੱਗ ਇਲਾਕਿਆਂ 'ਚੋਂ ਆਏ ਲੋਕਾਂ ਦੀ ਗਿਣਤੀ ਦਾ ਅੰਦਾਜ਼ਾ ਲਾ ਰਿਹਾ ਸੀ। ਗਿਆਰਾਂ ਕੁ ਵਜੇ ਸਟੇਜ ਸ਼ੁਰੂ ਹੋਈ। ਪਹਿਲਾਂ ਕੁਝ ਗਾਇਕਾਂ ਨੇ ਆਪਣੇ ਗੀਤ ਗਾਏ। ਇਹ ਗੀਤ ਵੀ ਇਹਨਾਂ ਲੋਕਾਂ ਵਰਗੇ ਹੀ ਸਿੱਧੇ ਸਾਦੇ ਪਸੀਨੇ ਨਾਲ ਭਰੇ ਹੋਏ ਸਨ।
ਇਹਨਾਂ 'ਚ ਇਹਨਾਂ ਲੋਕਾਂ ਦੇ ਸੰਕਟਾਂ, ਦੁਸ਼ਵਾਰੀਆਂ ਦਾ ਜ਼ਿਕਰ ਸੀ। ਇਹਨਾਂ 'ਚ ਆਪਣੀ ਹੀ ਕਿਸਮ ਦੀ ਸੁਗੰਧ ਸੀ। ਇਹਨਾਂ 'ਚ ਰੂੜੀਆਂ ਦੀ ਸੜਿਆਂਦ ਤੇ ਪਲ ਰਹੀ ਜ਼ਿੰਦਗੀ ਦਾ ਬਿਰਤਾਂਤ ਸੀ। ਲੋਕ ਬਹੁਤ ਧਿਆਨ ਨਾਲ ਇਹਨਾਂ ਗੀਤਾਂ ਨੂੰ ਸੁਣ ਰਹੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਗੀਤ ਨਹੀਂ, ਜਿਵੇਂ ਸਿਰਫ ਸਾਡੀ ਕਹਾਣੀ ਹੋਣ। ਸਭ ਤੋਂ ਪਹਿਲਾਂ ਬਲਬੀਰੋ ਨੇ ਆਪਣੀ ਗੱਲ ਰੱਖੀ, ਫਿਰ ਕੁਝ ਮਿੰਟਾਂ ਲਈ ਸ਼ੰਕਰ ਬੋਲਿਆ, ਫਿਰ ਦੀਪਕ ਨੇ ਕਾਫੀ ਵਿਸਥਾਰ 'ਚ ਪਿੰਡ ਦੇ ਸਰਪੰਚ, ਚੌਧਰੀਆਂ, ਐਸਐਚਓ, ਡੀਐਸਪੀ, ਏਡੀਸੀ ਦਾ ਨਾਂ ਲੈ ਕੇ ਮਜ਼ਦੂਰਾਂ ਦੇ ਖਿਲਾਫ ਪੱਕ ਰਹੀ ਖਿਚੜੀ ਬਾਰੇ ਪਰਦਾਫਾਸ਼ ਕੀਤਾ। ਕਿਹੜਾ ਅਫਸਰ ਕਦੋਂ ਤੇ ਕਿਸ ਮਕਸਦ ਲਈ ਕਿਹਨੂੰ ਕਿਹਨੂੰ ਮਿਲਿਆ, ਕਿਵੇਂ ਸਰਕਾਰੀ ਤੰਤਰ ਇਸ ਅੰਦੋਲਨ ਨੂੰ ਇਸ ਦੇ ਅਸਲੀ ਮਕਸਦ ਤੋਂ ਭੜਕਾ ਕੇ ਇਸ ਨੂੰ ਸਿਰਫ ਤੇ ਸਿਰਫ ਦਲਿਤਾਂ ਤੇ ਜੱਟਾਂ ਦਾ ਟਕਰਾਅ ਬਣਾ ਕੇ ਵਿਖਾਉਣਾ ਚਾਹੁੰਦਾ ਹੈ। ਉਸਨੇ ਕਾਫੀ ਵਿਸਤਾਰ 'ਚ ਆਪਣੀ ਗੱਲ ਰੱਖੀ। ਮੌਕਮ ਨੇ ਸਮੁੱਚੀ ਲੜਾਈ ਦੇ ਸਿਧਾਂਤਕ ਪਰਿਪੇਖ ਨੂੰ ਸਾਹਮਣੇ ਰੱਖਿਆ ਕਿ ਕਿਵੇਂ ਇਹ ਅੰਦੋਲਨ ਸਿਰਫ ਕੋਈ ਜ਼ਮੀਨ ਤੇ ਕਬਜ਼ੇ ਦੀ ਲੜਾਈ ਦਾ ਅੰਦੋਲਨ ਨਹੀਂ, ਇਹ ਦਲਿਤ ਸਮਾਜ ਦੇ ਸਦੀਆਂ ਤੋਂ ਮਾਰੇ ਜਾ ਰਹੇ ਹੱਕਾਂ ਦਾ ਅੰਦੋਲਨ ਹੈ। ਇਹ ਦਲਿਤ ਔਰਤ ਦੀ ਇਹ ਦਲਿਤ ਔਰਤ ਦੀ ਮੁਕਤੀ ਦਾ ਅੰਦੋਲਨ ਹੈ। ਇਹ ਉਸ ਦੇ ਸਵੈਮਾਨ ਦੀ ਲੜਾਈ ਹੈ। ਕਿਵੇਂ ਸਿਆਸੀ ਲੋਕ, ਪੁਲਿਸ ਤੇ ਪ੍ਰਸ਼ਾਸਨ ਦੀ ਤਿੱਕੜੀ ਇਸ ਲੜਾਈ ਨੂੰ ਸ਼ਹਿਰੀ ਨਕਸਲਵਾਦ ਦਾ ਨਾਂ ਦੇ ਕੇ ਇਸ ਨੂੰ ਗੰਦੀ ਸਿਆਸਤ ਦੀ ਘੁੰਮਣ ਘੇਰੀ 'ਚ ਫਸਾ ਕੇ ਇਸ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਹੈ। ਜਿਹੜੇ ਲੋਕ ਇਸ ਨੂੰ ਸਿਰਫ ਆਰਥਿਕ ਘੋਲ ਤੱਕ ਵੇਖ ਰਹੇ ਹਨ, ਉਹ ਬਹੁਤ ਵੱਡੀ ਨਾਸਮਝੀ ਕਰ ਰਹੇ ਹਨ। ਇਹ ਜ਼ਮੀਨੀ ਲੜਾਈ ਦਾ ਪਹਿਲਾ ਪੜਾਅ ਹੀ ਹੈ ਤੇ ਇਸ ਦੇ ਮੂਲ ਅੰਦਰ ਇੱਕ ਜਮਾਤੀ ਘੋਲ ਦੇ ਲੱਛਣ ਪਏ ਹਨ। ਇਸ ਨੂੰ ਸਰਪਲਸ ਐਕਟ ਦੁਆਰਾ ਕੱਢੀ ਗਈ ਹਜ਼ਾਰਾਂ ਏਕੜ ਜ਼ਮੀਨ, ਕੰਢੀ ਏਰੀਏ 'ਚ ਪਈ ਜੰਗਲਾਤ ਦੀ ਸੈਂਕੜੇ ਏਕੜ ਜ਼ਮੀਨ, ਧਾਰਮਿਕ ਸੰਸਥਾਵਾਂ, ਡੇਰਿਆਂ ਆਦਿ ਦੀ ਹਜ਼ਾਰਾਂ ਏਕੜ ਜ਼ਮੀਨ ਤੱਕ ਫੈਲਾਇਆ ਜਾ ਸਕਦਾ ਹੈ, ਜਿਹੜੀ ਜ਼ਮੀਨ ਚੰਦ ਲੋਕਾਂ ਦੀ ਅਯਾਸ਼ੀ ਦਾ ਕਾਰਨ ਬਣੀ ਹੋਈ ਹੈ। ਅੱਜ ਦੇ ਇਕੱਠ ਵਿੱਚ ਬਹੁਤ ਸਾਰੇ ਫਿਲਮ ਮੇਕਰ, ਨਾਟਕਕਾਰ, ਲੇਖਕ, ਕਵੀ, ਪੱਤਰਕਾਰ, ਵਕੀਲ ਤੇ ਡਾਕਟਰ ਵੀ ਸ਼ਾਮਿਲ ਹੋਏ, ਪਰ ਸਭ ਦੀ ਨਿਗਾਹ ਅੱਜ ਦੀ ਮੁੱਖ ਵਕਤਾ, ਜਿਸ ਨੇ ਸਾਰੇ ਮੁੱਦਿਆਂ ਨੂੰ ਸਮੇਟਣਾ ਸੀ, ਜਿਸ ਨੇ ਅੰਦੋਲਨ ਨੂੰ ਪੂਰੇ ਪੰਜਾਬ ਅੰਦਰ ਫੈਲਾਉਣ ਲਈ ਭਾਵੁਕ ਅਪੀਲ ਵੀ ਕਰਨੀ ਸੀ, ਵੀਰਾਂ ਤੇ ਸੀ। ਜਦੋਂ ਸਟੇਜ ਸਕੱਤਰ ਨੇ ਵੀਰਾਂ ਦਾ ਨਾਮ ਬੋਲਿਆ ਤਾਂ ਪੰਡਾਲ ਤਾੜੀਆਂ ਨਾਲ ਗੂੰਜ ਉੱਠਿਆ। ਪਿੱਛੇ ਖੜੇ ਲੋਕ ਵੀ ਸਟੇਜ ਵਾਲੇ ਪਾਸੇ ਆ ਗਏ। ਲੇਡੀਜ਼ ਪੁਲਿਸ ਦੀਆਂ ਬਹੁਤ ਸਾਰੀਆਂ ਕੁੜੀਆਂ ਵੀ ਪੰਡਾਲ ਵਾਲੇ ਪਾਸੇ ਨੂੰ ਹੋ ਗਈਆਂ। ਉਹ ਵੀ ਵੀਰਾਂ ਨੂੰ ਸੁਣਨਾ ਤੇ ਵੇਖਣਾ ਚਾਹੁੰਦੀਆਂ ਸੀ, ਕਿਉਂਕਿ ਉਹਨਾਂ ਸੁਣਿਆ ਸੀ ਕਿ ਚਾਰ ਜ਼ਿਲ੍ਹਿਆਂ ਦੇ ਕਈ ਥਾਣਿਆਂ ਅੰਦਰ ਵੀਰਾਂ ਤੇ ਪੰਦਰਾਂ ਤੋਂ ਉੱਪਰ ਪਰਚੇ ਦਰਜ ਸੀ। ਵੀਰਾਂ ਸਟੇਜ ਤੇ ਆਈ। ਉਹ ਆਪਣੀ ਜਾਣੀ ਪਹਿਚਾਨੀ ਡਰੈਸ ਤੋਂ ਬਿਲਕੁਲ ਉਲਟ ਸਧਾਰਨ ਸਲਵਾਰ ਕਮੀਜ਼ ਵਿੱਚ ਸੀ। ਵੱਖ-ਵੱਖ ਪਿੰਡਾਂ 'ਚੋਂ ਆਏ ਮੇਰੇ ਬਹਾਦਰ ਲੋਕੋ, ਅੱਜ ਆਪਾਂ ਜ਼ਮੀਨ ਦੇ ਸਵਾਲ ਤੇ ਇਕੱਠੇ ਹੋਏ ਹਾਂ। ਇਹ ਕੋਈ ਚੰਦ ਵਿੱਘਿਆਂ, ਚੰਦ ਕਿੱਲਿਆਂ ਜਾਂ ਚਾਰ ਬੋਰੀ ਦਾਣਿਆਂ ਦੀ ਲੜਾਈ ਨਹੀਂ। ਨਾ ਹੀ ਇਹ ਲੜਾਈ ਦਲਿਤਾਂ ਤੇ ਜੱਟਾਂ ਦੀ ਹੈ, ਨਾ ਇਹ ਲੜਾਈ ਸ਼ਹਿਰਾਂ ਤੇ ਪਿੰਡਾਂ ਦੀ ਹੈ, ਨਾ ਇਹ ਲੜਾਈ ਕੋਈ ਅਮਨ ਕਾਨੂੰਨ ਦੀ ਹੈ, ਨਾ ਕਿਸੇ ਜਾਤ ਜਾਂ ਧਰਮ ਦੀ, ਜਿਵੇਂ ਕਿ ਸਟੇਜ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਵਿਕਾਊ ਮੀਡੀਆ, ਰੰਗ ਬਰੰਗੇ ਰਾਜਨੀਤਿਕ ਲੋਕ ਤੇ ਅਫਸਰ ਇਸ ਨੂੰ ਪੇਸ਼ ਕਰ ਰਹੇ ਹਨ।
ਇਹ ਲੜਾਈ ਸਦੀਆਂ ਪਹਿਲਾਂ ਮੁੱਕ ਜਾਣੀ ਚਾਹੀਦੀ ਸੀ। ਇਹ ਮੁੱਦੇ, ਇਹ ਉਲਝਣਾਂ ਬਹੁਤ ਪਹਿਲਾਂ ਹੱਲ ਹੋ ਜਾਣੀਆਂ ਚਾਹੀਦੀਆਂ ਸੀ। ਇਹ ਵਿਤਕਰੇ, ਇਹ ਜ਼ੁਲਮ, ਇਹ ਪੀੜਾ ਪੀੜ੍ਹੀ ਦਰ ਪੀੜ੍ਹੀ ਕਿਵੇਂ ਅੱਗੇ ਚੱਲਦੇ ਰਹੇ, ਇਹ ਬਹੁਤ ਵੱਡਾ ਸਵਾਲ ਹੈ। ਇਹ ਸਵਾਲ ਤਾਂ ਉਦੋਂ ਤੋਂ ਹੀ ਹੈ ਜਦੋਂ ਸਾਨੂੰ ਅਸੁਰ, ਨਾਗਲੋਕ, ਰਾਖਸ਼, ਚੰਡਾਲ ਵਰਗੇ ਸ਼ਬਦ ਦਿੱਤੇ ਗਏ। ਇਹ ਲੜਾਈ ਜ਼ਮੀਨ ਦੇ ਨਾਲ-ਨਾਲ ਜ਼ਮੀਰ ਦੀ ਵੀ ਹੈ ਤੇ ਦਲਿਤ ਔਰਤਾਂ ਦੇ ਸਵੈਮਾਨ ਦੀ ਵੀ। ਇਹ ਧੱਬਾ ਕੱਖਾਂ ਬਦਲੇ ਜਿਸਮ ਨਿਲਾਮੀ ਤੋਂ ਮੁਕਤੀ ਦੀ ਲੜਾਈ ਹੈ। ਇਹ ਖੇਤਾਂ ਦੀਆਂ ਵੱਟਾਂ ਤੇ ਰੁਲ ਰਹੀਆਂ ਧੌਲੀਆਂ ਦਾੜ੍ਹੀਆਂ ਦੀ ਆਬਰੂ ਦੀ ਲੜਾਈ ਹੈ। ਵੀਰਾਂ ਬਹੁਤ ਜੋਸ਼ ਨਾਲ ਆਪਣੀ ਗੱਲ ਰੱਖ ਰਹੀ ਸੀ। ਲੋਕ ਲਗਾਤਾਰ ਤਾੜੀਆਂ ਮਾਰ ਰਹੇ ਸੀ। ਉਹਨਾਂ ਲੋਕਾਂ ਦੇ ਅੰਦਰ ਬਹੁਤ ਕੁਝ ਨਵਾਂ ਸਿਰਜਿਆ ਜਾ ਰਿਹਾ ਸੀ ਤੇ ਬਹੁਤ ਕੁਝ ਪੁਰਾਣਾ ਟੁੱਟ ਵੀ ਰਿਹਾ ਸੀ। ਸਾਹਮਣੇ ਸਕਾਰਪੀਓ ਗੱਡੀ 'ਚ ਬੈਠਾ ਡੀਐਸਪੀ ਉਸ ਨੂੰ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਤੇ ਉਸ ਦੀ ਇਕੱਲੀ-ਇਕੱਲੀ ਗੱਲ ਨੂੰ ਨੋਟ ਵੀ ਕਰ ਰਿਹਾ ਸੀ। ਪਰ ਡੀਐਸਪੀ ਦੇ ਲਿਖਦੇ-ਲਿਖਦੇ ਹੱਥ ਅਚਾਨਕ ਰੁਕ ਗਏ ਤੇ ਉਸ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਜਦ ਵੀਰਾਂ ਨੇ ਆਪਣੇ ਭਾਸ਼ਣ ਦੇ ਅਖੀਰ 'ਚ ਤੀਜੇ ਹਿੱਸੇ ਦੀ ਜ਼ਮੀਨ ਵੱਲ ਕੂਚ ਕਰਨ ਦਾ ਐਲਾਨ ਕਰ ਦਿੱਤਾ। ਡੀਐਸਪੀ ਨੂੰ ਬੜਾ ਗੁੱਸਾ ਚੜ੍ਹਿਆ। ਰੈਲੀ ਤੋਂ ਪਹਿਲਾਂ ਪੁਲਿਸ ਤੇ ਜ਼ਮੀਨ ਅਧਿਕਾਰ ਅੰਦੋਲਨ ਦੇ ਆਗੂਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਮੰਡੀ 'ਚ ਸਿਰਫ ਰੈਲੀ ਕਰਨ ਦੀ ਗੱਲ ਕਹੀ ਸੀ, ਜ਼ਮੀਨ ਵੱਲ ਜਾਣ ਦੀ ਨਹੀਂ। ਹੁਣ ਐਨ ਮੌਕੇ ਤੇ ਐਨੇ ਵੱਡੇ ਹਜੂਮ ਨੂੰ ਰੋਕਣਾ ਬੜਾ ਮੁਸ਼ਕਲ ਸੀ, ਇਸ ਲਈ ਹੋਰ ਨਫਰੀ ਚਾਹੀਦੀ ਸੀ। ਉਸ ਨੇ ਚਾਰ ਮੋਟੀਆਂ-ਮੋਟੀਆਂ ਗਾਲਾਂ ਵੀਰਾਂ ਨੂੰ ਕੱਢੀਆਂ। ਇਸ ਚੜ੍ਹਤ ਦਾ ਦਿਮਾਗ ਖਰਾਬ ਹੋਇਆ ਹੋਇਆ ਹੈ, ਇਹਦੇ ਦਿਮਾਗ 'ਚ ਲੀਡਰੀ ਚੜ੍ਹੀ ਹੋਈ ਹੈ। ਸਾਲੇ ਸੰਵਿਧਾਨ ਦੇ ਹੋਏ ਨੇ ਭੈਣ ਚੋ, ਹਰੇਕ ਨੂੰ ਗੱਲ ਰੱਖਣ ਦਾ ਅਧਿਕਾਰ ਹੈ ਭੈਣ ਚੋ। ਸਾਡੇ ਅਫਸਰ ਵੀ ਸਾਲੇ ਲੰਡੂ ਨੇ, ਆ ਇੱਕ ਤੀਵੀਂ ਨਹੀਂ ਲੋਟ ਆਉਂਦੀ ਇਹਨਾਂ ਤੋਂ ਭੈਣ ਚੋ। ਮੈਨੂੰ ਦੇਣ ਚਾਰ ਘੰਟਿਆਂ ਦੀ ਛੋਟ, ਦੇਵਾਂ ਇਹਨਾਂ ਦੀ ਭੈਣ ਦੀ, ਸਾਲਾ ਨਵਾਂ ਸਿਆਪਾ। ਹੁਣ ਦੋ ਘੰਟੇ ਹੋਰ ਇਹ ਖੇਤਾਂ 'ਚ ਰਿੰਗਦੇ ਫਿਰਨਗੇ। Hello hello, one two three hold, ਪੈਂਤੀ ਸੋਲਾਂ ਨੂੰ ਕਹੋ ਫੌਰੀ ਤੌਰ ਤੇ ਮੇਰੇ ਨਾਲ ਗੱਲ ਕਰੇ, ਹੋਰ ਨਫਰੀ ਚਾਹੀਦੀ ਹੈ, ਨੇੜਲੇ ਥਾਣਿਓਂ ਜਲਦੀ ਹੋਰ ਫੋਰਸ ਮੰਗਾਓ, ਵਨ ਟੂ ਥ੍ਰੀ। ਉਹ ਗੱਡੀ 'ਚ ਬੈਠਾ ਤੜਫ ਰਿਹਾ ਸੀ। ਉਸ ਦਾ ਇੱਕ ਯੂਨੀਵਰਸਿਟੀ ਵੇਲੇ ਦਾ ਦੋਸਤ ਉਸ ਨੂੰ ਮਿਲਣ ਆਇਆ ਹੋਇਆ ਸੀ। ਦੋਵਾਂ ਦਾ ਪ੍ਰੋਗਰਾਮ ਸੀ ਰੈਲੀ ਤੋਂ ਬਾਅਦ ਗ੍ਰੀਨ ਹੋਟਲ 'ਚ ਬੈਠਣਗੇ, ਪਰ ਨਵਾਂ ਸਿਆਪਾ। ਉਹ ਗਾਲ ਤੇ ਗਾਲ ਕੱਢੀ ਜਾ ਰਿਹਾ ਸੀ। ਉਸ ਦਾ ਸਾਰਾ ਪ੍ਰੋਗਰਾਮ ਗੁੜ ਗੋਬਰ ਹੋ ਗਿਆ ਸੀ। ਉਸ ਨੇ ਗੱਡੀ ਲਿਆ ਕੇ ਜ਼ਮੀਨ ਨੂੰ ਜਾਂਦੇ ਰਸਤੇ ਅੱਗੇ ਖੜ੍ਹੀ ਕਰ ਦਿੱਤੀ। ਉਸ ਨੂੰ ਯਕੀਨ ਨਹੀਂ ਸੀ ਕਿ ਇਹ ਕੀ ਕਰਨਗੇ। ਇਹ ਐਲਾਨ ਹੋਰ ਕਰਦੇ ਨੇ ਪਰ ਕਰਦੇ ਕੁਝ ਹੋਰ ਨੇ। ਉਸ ਦਾ ਪੁਲਸੀਆ ਦਿਮਾਗ ਕਈ ਪਾਸੇ ਨੂੰ ਚੱਲ ਰਿਹਾ ਸੀ। ਜ਼ਮੀਨ ਅਧਿਕਾਰ ਅੰਦੋਲਨ ਦੀ ਕੋਰ ਕਮੇਟੀ ਨੇ ਸਭ ਕੁਝ ਤੈਅ ਕੀਤਾ ਹੋਇਆ ਸੀ ਕਿ ਕੌਣ ਕੀ ਕੀ ਕਰੇਗਾ, ਕਿਸ ਕਿਸ ਮੁੱਦੇ ਤੇ ਬੋਲੇਗਾ ਤੇ ਰੈਲੀ ਤੋਂ ਬਾਅਦ 'ਚ ਕੌਣ ਕਿੱਧਰ ਨੂੰ ਜਾਵੇਗਾ। ਰੈਲੀ ਤੋਂ ਤੁਰੰਤ ਬਾਅਦ ਤਿੰਨੋਂ ਲੀਡਰ, ਖਾਸ ਕਰਕੇ ਮੌਕਮ, ਦੀਪਕ ਤੇ ਵੀਰਾਂ ਬਚ ਕੇ ਬਾਹਰ ਕਿਵੇਂ ਜਾਣਗੇ। ਇਹਨਾਂ ਨੂੰ ਪਿੰਡ ਚੋਂ ਕੱਢਣ ਲਈ ਐਕਸਪਰਟ ਮੋਟਰਸਾਈਕਲ ਸਵਾਰਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਸੀ। ਅੱਗੇ ਪਿੰਡ ਤੋਂ ਬਾਹਰ ਤਿੰਨ ਗੱਡੀਆਂ ਇਹਨਾਂ ਨੂੰ ਉਡੀਕ ਰਹੀਆਂ ਸੀ ਤੇ ਤਿੰਨਾਂ ਨੇ ਅਲੱਗ-ਅਲੱਗ ਪਾਸੇ ਜਾਣਾ ਸੀ ਤੇ ਫਿਰ ਅਗਲੇ ਦਿਨ ਮਿੱਥੇ ਟਿਕਾਣੇ ਤੇ ਮਿਲਣਾ ਸੀ। ਇਹ ਸੱਚ ਸੀ ਕਿ ਜਥੇਬੰਦੀ ਨੇ ਪ੍ਰਸ਼ਾਸਨ ਨੂੰ ਮੰਡੀ 'ਚ ਸਿਰਫ ਰੈਲੀ ਕਰਨ ਬਾਰੇ ਹੀ ਕਿਹਾ ਸੀ, ਪਰ ਉਹ ਸਟੇਟ ਨੂੰ ਸਭ ਕੁਝ ਦੱਸ ਕੇ ਕਰਨ ਦੇ ਆਦੀ ਵੀ ਨਹੀਂ ਸਨ। ਵਲੰਟੀਅਰ ਵਲੰਟੀਅਰਾਂ ਨੇ ਸਾਰੇ ਹਜੂਮ ਨੂੰ ਸੂਤਰਬੱਧ ਕਰਨਾ ਸ਼ੁਰੂ ਕਰ ਦਿੱਤਾ। ਇਕੱਠ ਮਿੱਥੇ ਤੋਂ ਤਕਰੀਬਨ ਡੂਢਾ ਸੀ, ਲਗਭਗ ਕੋਈ ਪੰਦਰਾਂ ਹਜ਼ਾਰ ਦੇ ਕਰੀਬ। ਪੁਲਿਸ ਕਾਫੀ ਦੁਬਿਧਾ 'ਚ ਫਸੀ ਹੋਈ ਸੀ। ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਮੰਡੀ ਦੇ ਵਿੱਚ ਰੁਕਣ ਜਾਂ ਖੇਤਾਂ ਨੂੰ ਜਾਣ ਵਾਲੇ ਰਸਤੇ ਰੋਕਣ। ਡੀਐਸਪੀ ਨੇ ਐਸਪੀ ਜਸਕਰਨ ਸਿੰਘ ਦੀ ਰਾਏ ਲੈਣ ਲਈ ਫੋਨ ਲਾਇਆ। ਐਸਪੀ ਇਸ ਹਜੂਮ ਨੂੰ ਖੇਤਾਂ 'ਚ ਵੜਨ ਤੋਂ ਹਰ ਹਾਲਤ 'ਚ ਰੋਕਣਾ ਚਾਹੁੰਦਾ ਸੀ। ਉਸ ਨੂੰ ਲੱਗਦਾ ਸੀ ਕਿ ਸੋਸ਼ਲ ਮੀਡੀਆ ਦੇ ਯੁੱਗ 'ਚ ਇਹ ਰੈਲੀ ਨਹੀਂ ਸਗੋਂ ਜ਼ਮੀਨ ਤੇ ਕਬਜ਼ੇ ਦਾ ਇਕੱਠ ਬਣ ਜਾਵੇਗਾ, ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਬਹੁਤ ਵੱਡੀ ਅਸਫਲਤਾ ਹੋਵੇਗਾ। ਦੂਸਰਾ, ਉਸ ਨੂੰ ਇਸ ਜਥੇਬੰਦੀ ਦੇ ਇਰਾਦਿਆਂ ਤੇ ਵੀ ਸ਼ੱਕ ਸੀ। ਇੰਟੈਲੀਜੈਂਸੀ ਦੀਆਂ ਰਿਪੋਰਟਾਂ ਇਹਨਾਂ ਦੇ ਸਬੰਧ ਮਾਓਵਾਦੀਆਂ ਨਾਲ ਦਿਖਾ ਰਹੀਆਂ ਸਨ। ਇਹਨਾਂ ਦੇ ਨਾਅਰੇ, ਇਹਨਾਂ ਦੀਆਂ ਲਿਖਤਾਂ, ਪੈਂਫਲੇਟ, ਡਾਕੂਮੈਂਟ, ਪੋਸਟਰ ਦੀ ਭਾਸ਼ਾ ਉਹਨਾਂ ਦੇ ਬਹੁਤ ਨੇੜੇ-ਤੇੜੇ ਸੀ। ਖੂਫੀਆ ਏਜੰਸੀਆਂ ਦੀ ਭਾਸ਼ਾ 'ਚ ਇਹ ਕੋ ਟਰੈਵਲਰ ਸਨ। ਸੋ ਉਹ ਇਹਨਾਂ ਦਾ ਪਰਛਾਵਾਂ ਕਿਸੇ ਵੀ ਤਰੀਕੇ ਨਾਲ ਬਾਕੀ ਇਲਾਕੇ ਦੇ ਅੰਦਰ ਨਹੀਂ ਸੀ ਪੈਣ ਦੇਣਾ ਚਾਹੁੰਦਾ। ਉਸਨੇ ਸਖਤੀ ਨਾਲ ਖੇਤਾਂ ਵੱਲ ਜਾਣ ਤੋਂ ਰੋਕਣ ਦੇ ਆਰਡਰ ਕਰ ਦਿੱਤੇ। ਉਸਨੇ ਡੀਐਸਪੀ ਨੂੰ ਸਖਤੀ ਨਾਲ ਵਰਜਿਆ ਕਿ ਭਾਵੇਂ ਆਲੇ ਦੁਆਲੇ ਦੇ ਥਾਣਿਆਂ 'ਚੋਂ ਨਫਰੀ ਹੋਰ ਮੰਗਵਾਓ, ਪਰ ਇਹਨਾਂ ਨੂੰ ਖੇਤਾਂ ਵੱਲ ਨਹੀਂ ਜਾਣ ਦੇਣਾ। ਡੀਐਸਪੀ ਨੇ ਆਪਣੀ ਰਣਨੀਤੀ ਬਣਾਉਂਦਿਆਂ ਪੁਲਿਸ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਇੱਕ ਹਿੱਸਾ ਉਸਨੇ ਖੇਤਾਂ ਨੂੰ ਜਾਂਦੇ ਰਾਹ ਤੇ ਲਾ ਦਿੱਤਾ, ਦੂਸਰਾ ਹਿੱਸਾ ਰੈਲੀ ਦੇ ਆਲੇ ਦੁਆਲੇ ਲਾ ਦਿੱਤਾ। ਇਹ ਲੋਕਾਂ ਦੀ ਅਣ ਐਲਾਨੀ ਘੇਰਾਬੰਦੀ ਸੀ। ਆਪ ਉਹ ਖੇਤਾਂ ਨੂੰ ਜਾਂਦੇ ਰਸਤੇ ਵਾਲੇ ਪਾਸੇ ਖੜਾ ਹੋ ਗਿਆ। ਐਸਐਚਓ ਸਿਟੀ ਵੀ ਉਸਦੇ ਨਾਲ ਸੀ। ਐਸਐਚਓ ਸਦਰ ਨੂੰ ਉਸਨੇ ਆਗੂਆਂ ਨਾਲ ਗੱਲ ਕਰਨ ਲਈ ਤੋਰਿਆ, ਜੇ ਕਿਸੇ ਤਰੀਕੇ ਨਾਲ ਇਸ ਮਸਲੇ ਦਾ ਹੱਲ ਨਿਕਲ ਸਕੇ, ਪਰ ਕੋਈ ਵੀ ਆਗੂ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਸੀ। ਗੱਲ ਤਾਂ ਉਹ ਕਰਨੀ ਚਾਹੁੰਦੇ ਸਨ, ਪਰ ਇਕੱਠ ਉਹਨਾਂ ਦੇ ਕਾਬੂ 'ਚ ਨਹੀਂ ਸੀ ਆ ਰਿਹਾ। ਸ਼ਾਇਦ ਲੋਕਾਂ ਦੇ ਮਨਾਂ 'ਚ ਸਦੀਆਂ ਪੁਰਾਣਾ ਗੁੱਸਾ ਉਬਾਲੇ ਮਾਰ ਰਿਹਾ ਸੀ। ਅਗਲੇ ਹਿੱਸੇ 'ਚ ਲੋਕ ਆਪ ਮੁਹਾਰੇ ਜ਼ੋਰਦਾਰ ਨਾਅਰੇਬਾਜ਼ੀ ਕਰ ਰਹੇ ਸਨ। ਪਿਛਲੇ ਪਾਸੇ ਨੌਜਵਾਨਾਂ ਦੀਆਂ ਕਈ ਟੋਲੀਆਂ ਡਫਲੀ ਨਾਲ ਗੀਤ ਗਾ ਰਹੀਆਂ ਸੀ। ਮੌਕਮ, ਦੀਪਕ, ਵੀਰਾ, ਸ਼ੰਕਰ ਐਸਐਚਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਕਿਸੇ ਨੂੰ ਕੁਝ ਵੀ ਸੁਣਾਈ ਨਹੀਂ ਸੀ ਦੇ ਰਿਹਾ। ਪਿੱਛੋਂ ਪੈ ਰਹੇ ਧੱਕੇ ਉਹਨਾਂ ਨੂੰ ਦੂਰ ਤੱਕ ਧੱਕ ਕੇ ਲੈ ਜਾਂਦੇ, ਜਿਵੇਂ ਸਮੁੰਦਰ ਦੀਆਂ ਲਹਿਰਾਂ 'ਚ ਤੁਹਾਡੇ ਪੈਰ ਨਹੀਂ ਲੱਗਦੇ। ਹਾਲਾਤ ਕੁਝ ਇਸ ਤਰ੍ਹਾਂ ਦੇ ਬਣੇ ਪਏ ਸਨ। ਪਤਾ ਹੀ ਨਾ ਲੱਗਿਆ ਕਦੋਂ ਕਿਸੇ ਨੇ ਧੱਕਾ ਮਾਰਿਆ ਤੇ ਮੌਕਮ ਦੀ ਪੱਗ ਲਹਿ ਕੇ ਹੇਠਾਂ ਡਿੱਗ ਪਈ। ਸੰਭਲਦੇ ਸੰਭਲਦੇ ਉਸ ਦਾ ਜੂੜਾ ਖੁੱਲ੍ਹ ਕੇ ਉਸ ਦੇ ਵਾਲ ਖਿੱਲਰ ਗਏ। ਪਿੱਛੇ ਖੜੇ ਮੁੰਡਿਆਂ ਨੂੰ ਲੱਗਿਆ ਕਿ ਪੁਲਿਸ ਨੇ ਸਾਡੇ ਆਗੂ ਦੀ ਪੱਗ ਲਾਹ ਦਿੱਤੀ। ਮੁੰਡਿਆਂ ਦਾ ਹਜੂਮ ਡੀਐਸਪੀ ਵਾਲੇ ਪਾਸੇ ਨੂੰ ਭੱਜਿਆ। ਡੀਐਸਪੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਧੱਕਾ ਮੁੱਕੀ 'ਚ ਡੀਐਸਪੀ ਦੀ ਪੱਗ ਵੀ ਉਤਰ ਗਈ। ਇਹ ਸਾਰੇ ਮੰਜ਼ਰ ਤੋਂ ਘਬਰਾਏ ਉਸਨੇ ਬਾਡੀਗਾਰਡ ਉਸ ਦੇ ਬਾਡੀਗਾਰਡ ਨੇ ਆਪਣੇ ਰਿਵਾਲਵਰ 'ਚੋਂ ਗੋਲੀ ਚਲਾ ਦਿੱਤੀ। ਫਿਰ ਕੀ ਹੋਇਆ, ਕੁਝ ਵੀ ਪਤਾ ਨਹੀਂ ਸੀ। ਪੁਲਿਸ ਤੇ ਲੋਕਾਂ 'ਚ ਜੰਮ ਕੇ ਟੱਕਰ ਹੋਈ। ਸਵੇਰ ਦੀਆਂ ਖਬਰਾਂ ਤੋਂ ਪਤਾ ਲੱਗਿਆ ਕਿ ਇਸ ਟੱਕਰ 'ਚ ਇੱਕ ਬੰਦੇ ਦੀ ਮੌਤ ਤੇ ਕਈ ਬੰਦੇ ਗੋਲੀ ਨਾਲ ਜ਼ਖਮੀ ਹੋ ਗਏ ਸਨ। ਪੰਜ ਛੇ ਪੁਲਿਸ ਵਾਲੇ ਤੇ ਪੰਜ ਛੇ ਮੁਜ਼ਾਹਰਾਕਾਰੀ ਡਾਂਗਾ ਸੋਟਿਆਂ ਨਾਲ ਜ਼ਖਮੀ ਹੋਏ ਸੀ। ਅਖਬਾਰਾਂ ਨੇ ਵੀ ਦੱਸਿਆ ਕਿ ਮਰਨ ਵਾਲਾ ਬੰਦਾ ਵੀਰਾ ਦਾ ਚਾਚਾ ਬੀਰੂ ਬੱਕਰੀਆਂ ਵਾਲਾ ਸੀ। ਮੌਕਮ, ਦੀਪਕ, ਸ਼ੰਕਰ, ਬਲਬੀਰੋ ਸਮੇਤ ਪਚਵੰਜਾ ਬੰਦੇ ਪੁਲਿਸ ਨੇ ਗ੍ਰਿਫਤਾਰ ਕਰ ਲਏ।
ਐਫ ਆਈ ਆਰ ਵਿੱਚ ਇਹਨਾਂ ਪਚਵੰਜਾ ਬੰਦਿਆਂ ਤੋਂ ਬਿਨਾਂ ਪੁਲਿਸ ਨੇ ਚਾਲੀ ਹੋਰ ਅਣਪਛਾਤੇ ਲੋਕਾਂ ਨੂੰ ਵੀ ਸ਼ਾਮਲ ਕੀਤਾ ਸੀ। ਪੁਲਿਸ ਦੀਆਂ ਦੋ ਗੱਡੀਆਂ ਤੇ ਮੁਜ਼ਾਹਰਾਕਾਰੀਆਂ ਦੀਆਂ ਚੌਦਾਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਸਨ, ਜੋ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈਆਂ ਸਨ। ਵੀਰਾਂ ਇਸ ਸਾਰੇ ਘਮਸਾਨ 'ਚ ਪੁਲਿਸ ਨੂੰ ਚਕਮਾ ਦੇ ਕੇ ਇੱਕ ਪਹੀ 'ਚੋਂ ਹੁੰਦੀ ਹੋਈ ਆਪਣੇ ਪਹਿਲਾਂ ਹੀ ਤਿਆਰ ਕੀਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਮਿੱਥੇ ਟਿਕਾਣੇ ਤੇ ਪਹੁੰਚ ਗਈ। ਉਸ ਨੂੰ ਰਾਤ ਨੂੰ ਪਤਾ ਲੱਗਿਆ ਕਿ ਬੀਰੂ ਚਾਚੇ ਦੀ ਮੌਤ ਹੋ ਗਈ ਹੈ। ਉਸ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਉਸ ਨੂੰ ਬਿਲਕੁਲ ਵੀ ਸੱਚ ਨਹੀਂ ਸੀ ਆ ਰਿਹਾ, ਪਰ ਇਹ ਖਬਰ ਅਮਨ ਲੈ ਕੇ ਆਇਆ ਸੀ, ਜਿਸ ਨੂੰ ਠੁਕਰਾ ਝੁਠਲਾਇਆ ਨਹੀਂ ਸੀ ਜਾ ਸਕਦਾ ਤੇ ਉਹ ਕਿੰਨਾ ਹੀ ਚਿਰ ਭੁੱਬਾ ਮਾਰ ਕੇ ਰੋਂਦੀ ਰਹੀ। ਉਸ ਨੂੰ ਚਾਚੇ ਬੀਰੂ ਦਾ ਭੋਲਾ ਮੂੰਹ ਯਾਦ ਆ ਰਿਹਾ ਸੀ, ਉਸ ਦੀਆਂ ਨਿੱਕੀਆਂ ਅੱਖਾਂ ਯਾਦ ਆ ਰਹੀਆਂ ਸਨ, ਜਿਨ੍ਹਾਂ ਨੇ ਆਪਣੀ ਜ਼ਮੀਨ ਦਾ ਵੱਡਾ ਸੁਪਨਾ ਵੇਖਿਆ ਸੀ, ਉਸ ਜ਼ਮੀਨ ਤੇ ਲਾਈ ਜਾਣ ਵਾਲੀ ਗੋਭੀ ਦੀ ਦਾਲ, ਗਾਜਰਾਂ ਦੀ ਦਾਲ ਦਾ ਸੁਪਨਾ। ਚਾਚੇ ਬੀਰੂ ਨੂੰ ਡਰ ਸੀ ਕਿ ਉਸ ਦੀਆਂ ਲਾਈਆਂ ਇਹ ਦਾਲਾਂ ਨੂੰ ਡੋਗਰ ਬੋਕ ਚਰ ਜਾਵੇਗਾ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਵਕਤ ਦਾ ਬੋਕ ਉਸ ਨੂੰ ਖੁਦ ਹੀ ਖਾਣ ਖਾ ਜਾਣ ਵਾਲਾ ਹੈ। ਵੀਰਾ ਨੂੰ ਬੀਰੂ ਚਾਚੇ ਦੇ ਕਾਲੇ ਕੱਪੜੇ, ਕਾਲੀ ਪੱਗ ਯਾਦ ਆਈ, ਜਿਸ ਨੇ ਤਮਾਮ ਉਮਰ ਕਦੇ ਹੋਰ ਰੰਗ ਨਹੀਂ ਸੀ ਵੇਖਿਆ, ਜਿਵੇਂ ਇੱਕ ਕਾਲਾ ਰੰਗ ਹੀ ਉਸ ਲਈ ਬਣਿਆ ਸੀ। ਬੇਅੰਤ ਰੰਗਾਂ ਦੀ ਇਸ ਦੁਨੀਆ 'ਚ ਸਿਰਫ ਇੱਕੋ ਇੱਕ ਰੰਗ, ਅੱਜ ਉਹ ਰੰਗ ਵੀ ਮਿੱਟੀ 'ਚ ਮਿਲ ਗਿਆ ਸੀ ਜਾਂ ਮਿਲਾ ਦਿੱਤਾ ਗਿਆ ਸੀ। ਉਹ ਸਾਰੀ ਰਾਤ ਵਿਲਕਦੀ ਰਹੀ ਤੇ ਰੱਤੀ ਭਰ ਵੀ ਸੌਂ ਨਾ ਸਕੀ। ਕਾਂਡ ਤੀਵਾਂ। ਬਹੁਤ ਦਿਨਾਂ ਬਾਅਦ ਵੀਰਾਂ ਬਚਦੀ ਬਚਾਉਂਦੀ ਕਿਸੇ ਨਾਲ ਮੂੰਹ ਹਨੇਰੇ ਪਿੰਡ ਗਈ। ਉਸਨੇ ਆਪਣੇ ਪਿੰਡ ਉਸਨੇ ਆਪਣੇ ਘਰ ਜਾਣਾ ਵਾਜਬ ਨਾ ਸਮਝਿਆ। ਉਹ ਸਿੱਧੀ ਮਾਸਟਰ ਅਜੈਬ ਦੇ ਘਰੇ ਹੀ ਗਈ। ਮਾਸਟਰ ਬਹੁਤ ਮੋਹ ਨਾਲ ਮਿਲਿਆ। ਉਸਨੇ ਦੱਸਿਆ ਕਿ ਬੀਰੂ ਚਾਚੇ ਦੇ ਭੋਗ ਵਾਲੇ ਦਿਨ ਪਿੰਡ ਦੇ ਲੋਕਾਂ ਨੇ ਉਸ ਦੀ ਯਾਦ 'ਚ ਲਾਇਬ੍ਰੇਰੀ ਬਣਾਉਣ ਦਾ ਫੈਸਲਾ ਲੈ ਲਿਆ ਹੈ। ਪੰਚਾਇਤ ਘਰ ਦੇ ਨਾਲ ਲੱਗਦੀ ਅੱਧੀ ਵਿੱਘਾ ਜ਼ਮੀਨ ਖਾਲੀ ਵੀ ਕਰ ਦਿੱਤੀ ਹੈ ਤੇ ਪੰਚਾਇਤ ਨੇ ਮਤਾ ਪਾ ਕੇ ਬੀ ਡੀ ਓ ਨੂੰ ਭੇਜ ਦਿੱਤਾ ਹੈ। ਕਾਗਜ਼ੀ ਕਾਰਵਾਈ ਲਗਭਗ ਮੁਕੰਮਲ ਹੋਣ ਦੇ ਨੇੜੇ ਹੈ। ਮਾਸਟਰ ਕਾਫੀ ਉਤਸ਼ਾਹ 'ਚ ਦਿਸ ਰਿਹਾ ਸੀ। ਉਸਨੇ ਆਪਣੇ ਪਿੰਡ ਤੋਂ ਬਿਨਾਂ ਆਲੇ ਦੁਆਲੇ ਦੇ ਪਿੰਡਾਂ ਦੇ ਹਾਲਾਤ ਵੀ ਵੀਰਾ ਨੂੰ ਦੱਸੇ। ਵੀਰਾ, ਮੈਂ ਤੈਨੂੰ ਇਹ ਵੀ ਦੱਸਣਾ ਭੁੱਲ ਗਿਆ ਕਿ ਆਪਣਾ ਜ਼ੋਬਨ ਪਿਛਲੇ ਹਫ਼ਤੇ ਕੈਨੇਡਾ ਪਹੁੰਚ ਗਿਆ ਹੈ। ਹੈ ਸੱਚੀ? ਕਦੋਂ ਗਿਆ ਜ਼ੋਬਨ ਕੈਨੇਡਾ? ਵੀਰਾ ਨੇ ਹੈਰਾਨੀ ਨਾਲ ਪੁੱਛਿਆ। ਪਿਛਲੇ ਹਫ਼ਤੇ। ਮਾਸਟਰ ਅਜੈਬ ਇਹ ਕਹਿ ਕੇ ਕੁਝ ਪਲਾਂ ਲਈ ਚੁੱਪ ਕਰ ਗਿਆ। ਵੀਰਾ, ਮੈਂ ਇੱਕ ਹੋਰ ਫੈਸਲਾ ਲੈ ਲਿਆ ਹੈ। ਮੈਂ ਆਪਣੀ ਨੌਕਰੀ ਛੱਡ ਦਿੱਤੀ ਹੈ। ਹੈਂ? ਵੀਰਾ ਨੂੰ ਇੱਕ ਹੋਰ ਝਟਕਾ ਲੱਗਿਆ। ਪਰ ਕਿਉਂ? ਹੁਣ ਮੈਂ ਆਪਣੀ ਜ਼ਿੰਦਗੀ ਜਿਉਂ ਕੇ ਵੇਖਣੀ ਹੈ। ਨੌਕਰੀ ਦੀ ਜ਼ਲਾਲਤ ਮੇਥੋਂ ਝੱਲ ਨਹੀਂ ਹੁੰਦੀ। ਵੀਰਾ ਨੂੰ ਉਸ ਦੀਆਂ ਗੱਲਾਂ ਤੇ ਹੈਰਾਨੀ ਤੇ ਹੈਰਾਨੀ ਹੋ ਰਹੀ ਸੀ। ਅਸੀਂ ਦੋ ਜੀ ਆਂ, ਸਾਡੇ ਜੋਗਰਾ ਜ਼ਮੀਨ ਦਾ ਠੇਕਾ ਬਹੁਤ ਹੈ, ਨਾਲੇ ਸਾਡੀਆਂ ਕਿਹੜਾ ਹੁਣ ਬਹੁਤੀਆਂ ਲੋੜਾਂ ਨੇ, ਘਰ-ਬਾਰ ਬਣਿਆ ਹੋਇਆ, ਜ਼ੋਬਨ ਚਲਾ ਗਿਆ, ਹੁਣ ਕਾਹਦੇ ਲਈ ਐਵੇਂ ਸਰਕਾਰ ਤੋਂ ਇਹ ਜਲਾਲਤ ਝੱਲਣੀ ਹੈ। ਮੈਨੂੰ ਤੇਰੇ ਚਾਚੇ ਦੀ ਮੌਤ ਤੋਂ ਬਾਅਦ ਇਹ ਨੌਕਰੀ ਲੋਹੇ ਦੇ ਕਿਸੇ ਭਾਰੇ ਸੰਗਲ ਵਾਂਗ ਲੱਗਣ ਲੱਗੀ ਹੈ। ਹੁਣ ਇਹ ਸੰਗਲ ਮੇਥੋਂ ਚੱਕਿਆ ਨਹੀਂ ਜਾਂਦਾ, ਨਾ ਹੀ ਇਸ ਨੂੰ ਚੱਕਣ ਦਾ ਮੇਰਾ ਇਰਾਦਾ ਹੈ। ਮੈਂ ਆਪਣਾ ਅਸਤੀਫਾ ਲਿਖ ਕੇ ਦੇ ਆਇਆ ਹਾਂ। ਮੈਂ ਇਸ ਤੀਹ ਤਰੀਕ ਤੋਂ ਬਾਅਦ ਸਕੂਲ ਨਹੀਂ ਜਾਣਾ। ਉਸਨੇ ਆਪਣੇ ਹੱਥ 'ਚ ਫੜਿਆ ਨਿੱਕਾ ਜਿਹਾ ਡੱਕਾ ਤੋੜ ਕੇ ਮੰਜੇ ਵੱਲ ਇਉਂ ਵਗਾਹ ਮਾਰਿਆ ਜਿਵੇਂ ਆਪਾਂ ਕਿਸੇ ਦੇ ਸੰਸਕਾਰ ਵੇਲੇ ਜਲਦੀ ਚਿਖਾ ਵੱਲ ਸੁੱਟਦੇ ਹਾਂ।
ਰਾਤ ਦੀ ਰੋਟੀ ਖਾ ਕੇ ਮਾਸਟਰ ਤੇ ਵੀਰਾਂ ਦੇਰ ਤੱਕ ਗੱਲਾਂ ਕਰਦੇ ਰਹੇ ਤੇ ਫਿਰ ਮਾਸਟਰ ਦੀ ਘਰਵਾਲੀ ਵੀਰਾਂ ਨੂੰ ਉੱਪਰ ਚੁਬਾਰੇ 'ਚ ਛੱਡ ਆਈ। ਵੀਰਾਂ ਨੂੰ ਨੀਂਦ ਨਹੀਂ ਆ ਰਹੀ ਸੀ। ਅੱਜ ਨਾ ਹੀ ਉਸ ਕੋਲ ਕੋਈ ਪੜ੍ਹਨ ਲਈ ਕਿਤਾਬ ਸੀ। ਬਰਨਾਲੇ ਦੀ ਉਸ ਘਟਨਾ ਤੋਂ ਬਾਅਦ ਮੋਬਾਈਲ ਉਸਨੇ ਵਰਤਣਾ ਬਿਲਕੁਲ ਬੰਦ ਕਰ ਦਿੱਤਾ ਸੀ। ਉਸਨੇ ਸਾਹਮਣੇ ਮੇਜ਼ ਤੇ ਪਏ ਕਾਗਜ਼ਾਂ ਨੂੰ ਚੁੱਕ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਇਹ ਕਿਸੇ ਅਸਲੇ ਦੇ ਲਾਇਸੈਂਸ ਦੇ ਕਾਗਜ਼ ਸੀ। ਸ਼ਾਇਦ ਮਾਸਟਰ ਕੋਈ ਅਸਲਾ ਲੈਣ ਦੇ ਚੱਕਰ ਵਿੱਚ ਸੀ। ਵੀਰਾਂ ਨੂੰ ਮਾਸਟਰ ਅੰਦਰ ਹੋ ਰਹੀਆਂ ਤਬਦੀਲੀਆਂ ਤੇ ਹੈਰਾਨੀ ਹੋਈ, ਇੱਕ ਗੁੱਝੀ ਖੁਸ਼ੀ ਵੀ। ਮਾਸਟਰ ਆਪਣੀਆਂ ਸੀਮਤਾਈਆਂ ਦੀਆਂ ਬੇੜੀਆਂ ਨੂੰ ਲਗਾਤਾਰ ਤੋੜ ਰਿਹਾ ਸੀ। ਸ਼ਰਾਬ ਬਿਲਕੁਲ ਨਾਮਾਤਰ ਰਹਿ ਗਈ ਸੀ। ਜ਼ਮੀਨ ਠੇਕੇ ਤੇ ਦੇ ਦਿੱਤੀ ਸੀ। ਨੌਕਰੀ ਛੱਡ ਚੁੱਕਾ ਸੀ। ਹੁਣ ਉਸ ਦੀ ਜ਼ਿੰਦਗੀ ਕੁਝ ਨਵਾਂ ਕਰਨ ਲਈ ਪਰ ਤੋਲ ਤੋਲ ਰਹੀ ਸੀ। ਸਿਰਫ ਨਵਾਂ ਹੀ ਨਹੀਂ, ਜੋਖਮ ਭਰਿਆ ਨਵਾਂ। ਉਸ ਦਾ ਅਸਲਾ ਭਾਵੇਂ ਕਾਨੂੰਨੀ ਹੀ ਹੋਣਾ ਸੀ, ਪਰ ਹਥਿਆਰ ਸਿਰਫ ਓਨਾ ਚਿਰ ਹੀ ਕਾਨੂੰਨੀ ਹੁੰਦਾ ਹੈ ਜਿੰਨੀ ਦੇਰ ਉਹ ਚੱਲਦਾ ਨਹੀਂ। ਜਦੋਂ ਉਹ ਚੱਲਦਾ ਹੈ ਤਾਂ ਉਹ ਆਪਣੇ ਆਪ ਹੀ ਗੈਰ ਕਾਨੂੰਨੀ ਹੋ ਜਾਂਦਾ ਹੈ। ਮਾਸਟਰ ਕਾਨੂੰਨ ਦੀਆਂ ਬੰਦਿਸ਼ਾਂ ਦੇ ਪਾਰ ਦੇ ਸਫ਼ਰ ਦੀ ਤਿਆਰੀ ਕਰ ਰਿਹਾ ਸੀ। ਇਸ ਵਿੱਚ ਜੋਖਿਮ ਤਾਂ ਹੋਵੇਗਾ ਹੀ। ਸਵੇਰੇ ਚਾਹ ਪੀਣ ਵੇਲੇ ਵੀਰਾਂ ਨੇ ਫਿਰ ਮਾਸਟਰ ਤੋਂ ਵਿਸਤਾਰ 'ਚ ਬੀਰੂ ਚਾਚੇ ਦੀ ਮੌਤ ਬਾਰੇ ਪੁੱਛਿਆ ਕਿ ਆਖਰ ਉਹ ਹੀ ਕਿਵੇਂ ਗੋਲੀ ਦਾ ਨਿਸ਼ਾਨਾ ਬਣਿਆ, ਕੌਣ ਉਸ ਨੂੰ ਹਸਪਤਾਲ ਲੈ ਕੇ ਗਿਆ, ਫਿਰ ਕਿੰਨੇ ਸਮੇਂ ਬਾਅਦ ਉਸ ਦੀ ਮੌਤ ਹੋਈ, ਕੌਣ ਉਸ ਨੂੰ ਪਿੰਡ ਲੈ ਕੇ ਆਇਆ ਤੇ ਕਿਵੇਂ ਉਸ ਦਾ ਸੰਸਕਾਰ ਕੀਤਾ ਗਿਆ। ਉਸ ਵੇਲੇ ਮੇਰੇ ਪਰਿਵਾਰ ਤੇ ਪਿੰਡ ਦੇ ਲੋਕਾਂ ਦਾ ਕੀ ਪ੍ਰਤੀਕਰਮ ਸੀ, ਕਿਵੇਂ ਤੇ ਕਿੱਥੇ ਭੋਗ ਪਿਆ, ਉਸ ਵਿੱਚ ਕਿੰਨੇ ਲੋਕ ਸ਼ਾਮਿਲ ਹੋਏ, ਉਹ ਲੋਕ ਕਿਹੜੇ-ਕਿਹੜੇ ਪਿੰਡਾਂ ਤੋਂ ਸੀ, ਉਹ ਵਾਰ-ਵਾਰ ਉਸ ਨੂੰ ਚਾਚੇ ਬਾਰੇ ਪੁੱਛਦੀ ਰਹੀ। ਮਾਸਟਰ ਜੈਬ ਨੇ ਉਸ ਨੂੰ ਪਿੰਡ ਅੰਦਰ ਵਾਪਰ ਰਹੇ ਸਾਰੇ ਘਟਨਾਕ੍ਰਮ ਬਾਰੇ ਦੱਸਿਆ ਤੇ ਉਸਨੇ ਹਮਾਇਤੀਆਂ ਤੇ ਵਿਰੋਧੀਆਂ ਦੀ ਨਿਸ਼ਾਨੇਦੇਹੀ ਵੀ ਕੀਤੀ। ਮਾਸਟਰ ਨੇ ਵੀਰਾਂ ਨਾਲ ਲਾਇਬ੍ਰੇਰੀ ਦਾ ਨਕਸ਼ਾ ਵੀ ਸਾਂਝਾ ਕੀਤਾ, ਜੋ ਉਸਨੇ ਸ਼ਹਿਰ ਦੇ ਕਿਸੇ ਚੰਗੇ ਆਰਕੀਟੈਕਟ ਤੋਂ ਖੁਦ ਬਣਵਾਇਆ ਸੀ। ਮਾਸਟਰ ਜੈਬ ਤੋਂ ਹੀ ਪਤਾ ਚੱਲਿਆ ਕਿ ਉਸਦੀ ਬਚਪਨ ਦੀ ਸਹੇਲੀ ਸੋਨੀ ਦਾ ਵਿਆਹ ਹੋ ਗਿਆ ਤੇ ਉਸਦੇ ਵਿਆਹ ਤੋਂ ਹਫ਼ਤਾ ਬਾਅਦ ਹੀ ਉਸਦੀ ਮਾਂ ਸੀਬੋ ਰੱਬ ਨੂੰ ਪਿਆਰੀ ਹੋ ਗਈ ਸੀ। ਵੀਰਾਂ ਨੂੰ ਸੋਨੀ ਉਰਫ ਸੂਸਨੀ ਦੇ ਵਿਆਹ ਦੀ ਬਹੁਤ ਖੁਸ਼ੀ ਹੋਈ। ਉਹ ਉਹਦੇ ਬਚਪਨ ਤੇ ਕਾਲਜ ਦੇ ਦਿਨਾਂ ਦੀ ਸਹੇਲੀ ਸੀ। ਉਹਦੀ ਮਾਂ ਸੀਬੋ, ਜਿਸ ਨੂੰ ਉਹ ਮਾਸੀ ਆਖਦੀ ਸੀ, ਦੇ ਚਲਾਣੇ ਦਾ ਦੁੱਖ ਵੀ ਬਹੁਤ ਹੋਇਆ। ਪਰ ਵੀਰਾਂ ਦੀ ਮਾਨਸਿਕ ਬਣਤਰ ਕੁਝ ਹੋਰ ਹੋ ਗਈ ਸੀ। ਇੱਕ ਖੁਸ਼ੀ ਤੇ ਇੱਕ ਗਮ ਦੋਵੇਂ ਹੀ ਉਸਦੇ ਜ਼ਿਹਨ 'ਚ ਪਲ ਕੁ ਭਰ ਲਈ ਹੀ ਟਿਕੇ ਸਨ, ਜ਼ਿਆਦਾ ਨਹੀਂ, ਐਵੇਂ ਪਲ ਕੁ ਭਰ। ਉਸ ਦੀਆਂ ਖੁਸ਼ੀਆਂ ਤੇ ਗਮਾਂ ਦੀ ਬੁਨਿਆਦ, ਸਮਝ ਦੇ ਪੈਮਾਨਾ ਹੁਣ ਬਹੁਤ ਬਦਲ ਚੁੱਕੇ ਸੀ। ਹੁਣ ਇਹ ਵੀ ਹੋ ਸਕਦਾ ਸੀ ਕਿ ਕੱਲ੍ਹ ਨੂੰ ਉਸ ਦੀ ਮਾਂ ਦੀ ਮੌਤ ਹੋਵੇ ਤੇ ਉਸ ਦੀਆਂ ਅੱਖਾਂ 'ਚ ਹੰਝੂ ਨਾ ਆਉਣ। ਇੱਕ ਰਾਤ ਜਦੋਂ ਉਹ ਮੂੰਹ ਹਨੇਰੇ ਮੂੰਹ ਲਪੇਟ ਕੇ ਸਰਕਾਰੀ ਹਸਪਤਾਲ 'ਚ ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਏ ਸਾਥੀਆਂ ਦਾ ਹਾਲ-ਚਾਲ ਪੁੱਛਣ ਗਈ ਤਾਂ ਉਸ ਦੀਆਂ ਅੱਖਾਂ 'ਚ ਪਾਣੀ ਦਾ ਹੜ੍ਹ ਆ ਗਿਆ ਸੀ। ਉਸ ਦੇ ਦਿਲ ਦਾ ਅੰਦਰਲਾ ਹਿੱਸਾ ਸੀਤ ਹਵਾ 'ਚ ਹਿਲਦੇ ਪੱਤੇ ਵਾਂਗ ਕੰਬ ਰਿਹਾ ਸੀ। ਉਹ ਜ਼ਬਤ ਰੱਖਣਾ ਚਾਹੁੰਦੀ ਸੀ ਤਾਂ ਕਿ ਕੋਈ ਦੋਸਤ ਇਸ ਨੂੰ ਕਮਜ਼ੋਰੀ ਨਾ ਸਮਝੇ, ਪਰ ਲੱਖ ਰੋਕਣ ਦੇ ਬਾਵਜੂਦ ਵੀ ਉਸ ਦੇ ਹੰਝੂ ਉਸ ਦੀਆਂ ਅੱਖਾਂ ਤੇ ਉਸ ਦੇ ਜਜ਼ਬਾਤ ਬੇਕਾਬੂ ਹੋ ਰਹੇ ਸਨ। ਹਕੀਕਤ ਇਹ ਸੀ ਕਿ ਉਸ ਦੀ ਜ਼ਿੰਦਗੀ ਦੀਆਂ ਤਰਜੀਹਾਂ, ਸਬੰਧ, ਸਬੰਧਾਂ ਦੀ ਵਿਆਕਰਨ ਤੇ ਉਸ ਵਿਆਕਰਨ ਤੇ ਉਸਰੇ ਸੰਸਾਰ ਨੂੰ ਉਸ ਨੇ ਕਿਸੇ ਨਵੇਂ ਤਰੀਕੇ ਨਾਲ ਪਰਿਭਾਸ਼ਿਤ ਕਰਨਾ ਸ਼ੁਰੂ ਕਰ ਦਿੱਤਾ ਸੀ।
ਜੋ ਚੀਜ਼ਾਂ, ਸਬੰਧ, ਤਰਜੀਹਾਂ ਕਦੇ ਬਹੁਤ ਅਹਿਮੀਅਤ ਰੱਖਦੇ ਆਏ ਸੀ, ਉਹ ਹੁਣ ਉਸ ਲਈ ਅਰਥਹੀਣ ਹੋ ਗਏ ਸੀ। ਜਿਨ੍ਹਾਂ ਚੀਜ਼ਾਂ, ਸਬੰਧਾਂ ਬਾਰੇ ਕਦੇ ਉਸਨੇ ਸੋਚਿਆ ਵੀ ਨਹੀਂ ਸੀ, ਉਹ ਉਸ ਨੂੰ ਆਪਣੀ ਜ਼ਿੰਦਗੀ ਤੋਂ ਵੀ ਮਹਿੰਗੇ ਲੱਗਣ ਲੱਗ ਪਏ ਸਨ। ਕਿਸੇ ਔਰਤ ਦੀ ਜ਼ਿੰਦਗੀ 'ਚ ਵਿਆਹ ਦੀ ਬਹੁਤ ਅਹਿਮੀਅਤ ਸੀ, ਉਹ ਵੀਰਾਂ ਲਈ ਵੀ ਸੀ, ਪਰ ਉਸ ਨੂੰ ਕਦੇ-ਕਦੇ ਲੱਗਦਾ ਕਿ ਮੇਰੇ ਲਈ ਇਹ ਇੱਕ ਪੁਲ ਹੈ ਜਿਸ ਤੋਂ ਉਸਨੇ ਕਦੇ ਪਾਰ ਜਾਣਾ ਸੀ। ਇਸ ਕਰਕੇ ਉਹ ਵਾਰ-ਵਾਰ ਉਸ ਪੁਲ ਬਾਰੇ ਸੋਚਦੀ ਕਿ ਇਹ ਕਿਹੜੇ ਪਿੱਲਰਾਂ ਤੇ ਉਸਰਿਆ ਹੋਇਆ ਹੈ ਤੇ ਉਹ ਪਿੱਲਰ ਕਿਹੜੀ ਜ਼ਮੀਨ ਤੇ ਟਿਕਿਆ ਹੋਇਆ ਹੈ। ਉਸ ਲਈ ਉਸ ਜ਼ਮੀਨ ਦੀ ਅਹਿਮੀਅਤ ਸੀ। ਵਿਆਹ ਨਾਂ ਦਾ ਪੁਲ ਆਪਣੇ ਸਮੇਂ ਦੀ ਨੈਤਿਕਤਾ, ਕਾਨੂੰਨ, ਧਰਮ, ਇਖਲਾਕ, ਰਾਜਨੀਤੀ ਤੇ ਪਿੱਤਰ ਸੱਤਾ ਦੇ ਪਿੱਲਰਾਂ ਤੇ ਟਿਕਿਆ ਹੋਇਆ ਹੈ। ਇਹਨਾਂ ਚੋਂ ਕਿਹੜਾ ਪਿੱਲਰ ਕਿਸ ਵੇਲੇ ਹਿੱਲ ਜਾਵੇ ਪਤਾ ਨਹੀਂ, ਉਹ ਸੋਚਦੀ। ਉਹ ਜ਼ਿੰਦਗੀ ਦੇ ਵਰਤਾਰਿਆਂ ਨੂੰ ਸਮਝਣ 'ਚ ਬਹੁਤ ਦੂਰ ਤੱਕ ਨਿਕਲ ਗਈ ਸੀ। ਇਸ ਕਰਕੇ ਉਸ ਨੂੰ ਹਰ ਚੀਜ਼ ਨੂੰ ਬਹੁਤ ਬਰੀਕੀ 'ਚ ਵੇਖਣ ਦੀ ਆਦਤ ਪੈ ਗਈ ਸੀ। ਉਹ ਉਦਾਸੀ, ਦੁੱਖ, ਸੁੱਖ, ਸੰਬੰਧਾਂ ਨੂੰ ਕਿਸੇ ਹੋਰ ਨਜ਼ਰੀਏ ਤੋਂ ਵੇਖਣ ਲੱਗ ਪਈ ਸੀ, ਜੋ ਪ੍ਰਚਲਿਤ ਮਾਪਦੰਡਾਂ ਤੋਂ ਪਾਰ ਦੀ ਗੱਲ ਸੀ। ਉਹ ਆਪਣੇ ਪਿੰਡ ਦੇ ਆਲੇ-ਦੁਆਲੇ ਕਰੀਬ ਤਿੰਨ ਚਾਰ ਦਿਨ ਵਿਚਰਦੀ ਰਹੀ, ਪਰ ਘਰ ਨਹੀਂ ਗਈ। ਉਹ ਆਪਣੀ ਦਾਦੀ ਗੁਰਨਾਮੀ ਕੋਲ ਬੈਠ ਕੇ ਬੀਰੂ ਚਾਚੇ ਦੀਆਂ ਗੱਲਾਂ ਕਰਨਾ ਚਾਹੁੰਦੀ ਸੀ। ਉਸ ਨੂੰ ਆਪਣੇ ਬਾਪੂ ਜੰਗੀਰ ਦੀ ਵੀ ਬਹੁਤ ਯਾਦ ਆਉਂਦੀ। ਆਪਣੀ ਮਾਂ ਤੇ ਪਹਿਲਾਂ ਪਹਿਲਾਂ ਉਸ ਨੂੰ ਬਹੁਤ ਗੁੱਸਾ ਆਉਂਦਾ ਸੀ। ਉਸ ਦੀ ਕੋਈ ਗੱਲ ਵੀ ਉਸ ਨੂੰ ਚੰਗੀ ਨਹੀਂ ਸੀ ਲੱਗਦੀ, ਪਰ ਹੁਣ ਉਸ ਨੂੰ ਸਮਾਜ, ਪਿੱਤਰ ਸੱਤਾ ਦੀ ਸਿਆਸਤ ਤੇ ਸੱਭਿਆਚਾਰ ਦੀ ਬਰੀਕੀ ਬਰੀਕ ਬੁਣਤੀ ਦੀ ਗਹਿਰੀ ਸਮਝ ਨੇ ਮਾਂ ਨੂੰ ਤਰਸ ਦਾ ਪਾਤਰ ਬਣਾ ਦਿੱਤਾ ਸੀ। ਉਸ ਨੂੰ ਮਾਂ ਤੇ ਤਰਸ ਆਉਂਦਾ। ਜੇ ਠੀਕ ਠਾਕ ਜੇ ਠੀਕ ਠੀਕ ਕਿਹਾ ਜਾਵੇ ਤਾਂ ਆਪਣੀ ਮਾਂ ਤੇ ਹੀ ਨਹੀਂ, ਉਹਨਾਂ ਸਾਰੀਆਂ ਮਾਵਾਂ ਤੇ ਤਰਸ ਆਉਂਦਾ ਜੋ ਜ਼ਿੰਦਗੀ ਦੇ ਰੀਗਨ ਨੂੰ ਹੀ ਜਿਉਣਾ ਸਮਝ ਬੈਠੀਆਂ ਸਨ। ਉਸ ਨੂੰ ਆਪਣੇ ਕਬੀਲੇ ਦੇ ਲੋਕ ਕੁਰਬਲ ਕੁਰਬਲ ਕਰਦੇ ਕੀੜਿਆਂ ਵਰਗੇ ਲੱਗਦੇ, ਜੋ ਇੱਕ ਦੂਜੇ ਦੀ ਪਿੱਠ ਤੇ ਦੰਦੀਆਂ ਵੱਢ ਰਹੇ ਹੋਣ। ਧੰਨਵਾਦ।